ਆ ਚੰਗੀ ਡਿਸ਼ ਬੰਦ ਹੋਈ ਹੁਣ ਭਰਾਵਾ, ਹਰੇਕ ਹਰੇਕ ਚੈਨਲ ਦੀ ਵੱਖਰੀ ਵੱਖਰੀ ਸਬਸਕ੍ਰਿਪਸ਼ਨ ਲੈਣੀ ਪੈਂਦੀ ਓ।
ਛੇ ਮਹੀਨਿਆਂ ਦੀ ਹੋਣਾ ਉਹ।
ਲੈ, ਛੇ ਮਹੀਨਿਆਂ ਵਾਲੀ ਹੋਣਾ, ਇੱਧਰ ਵੇਖ ਤੂੰ। ਐ ਤਾਂ ਕਰਜ਼ਾਈ ਹੋਣ ਵਾਲੀ ਗੱਲ ਏ। ਇਹਨੇ ਉਂਗਲ ਲਾਈ ਸਾਡੀ ਮਾਤਾ ਨੂੰ। ਰਹਿਣ ਦੇ, ਹੁਣ ਰੀਚਾਰਜ ਕਰਕੇ ਦੋ ਤੇ ਨਾਲ ਦੀ ਨਾਲ। ਟ੍ਰੈਡਮਿਲ ਕਿੰਨਾ ਟਾਈਮ ਚਲਾਈ ਸਵੇਰ ਦੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਗੁੱਡ ਆਫਟਰਨੂਨ ਹੋ ਗਈ ਆ, ਗੁੱਡ ਮਾਰਨਿੰਗ ਨਹੀਂ ਰਹਿ ਗਈ।
Okay, thank you, good afternoon friends. Hello, Sat Sri ਅਕਾਲ ਜੀ। ਓ ਜੀ ਗਲੋ।
ਓ ਮਾਈ ਗॉड।
ਓ ਵਾਓ, ਕੀ ਖਾਣੇ ਤੁਸੀਂ ਦੱਸ ਸਕਦੇ ਹੋ ਸਾਨੂੰ?
ਖਾਣੇ ਨਹੀਂ, ਇਹ ਖਾਣ।
ਹਾਏ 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 ਹਾਏ, ਕਿਤੇ ਤੁਹਾਡੇ ਆ ਪੈਂਟ ਪਾਈ ਤੇ ਜਿੱਦਾਂ ਤੁਹਾਡਾ ਢਿੱਡ ਹੌਲੀ ਹੌਲੀ ਹਿੱਲਦਾ ਨਾ, ਤੁਹਾਡੀ ਵਾਈਫ ਨੂੰ ਫੋਟੋ ਭੇਜਦਾ ਨਾ ਤੇ ਉਹਨੇ ਤੁਹਾਡੇ ਨਾਲ ਦੁਬਾਰਾ ਵਿਆਹ ਕਰਾ ਲੈਣਾ।
ਚੱਪਲਾਂ ਹੀ ਬਦਲਣ ਵਾਲੀ।
ਬਸ ਵਾਓ, ਕਿੰਨੇ ਹੈਲਥੀ ਤੁਸੀਂ।
ਚੌਲ ਕਰਾਈ ਛੇਤੀ।
ਕਹਿੰਦਾ ਕਹਿੰਦਾ ਵੈਜ ਕਰਾਓ ਜੀ, ਕਹਿੰਦਾ ਮੈਂ ਚੌਲ ਖਾਣੀ ਆਇਆ ਇੱਥੇ।
ਜਿਹਦੇ ਨਾਲ ਮਤਲਬ ਕਿ ਪਸ਼ੂ ਦੁੱਧ ਦੁੱਧ ਪੀਂਦਾ ਹੋਵੇ ਤੇ ਹਟ ਜਾਂਦਾ, ਇਹਦੇ ਨਾਲ ਬੰਦੇ ਦੇ ਪਾ ਦਈਏ ਤੇ ਦਾਰੂ ਪੀਣੋਂ ਵੀ ਹਟ ਜੂ। ਮੋਟੇ ਆ ਮਿਲ ਗਈ ਦਾਰੂ ਨੀ ਪੀਂਦਾ, ਲਾ ਦਈਏ ਤੇਰੇ ਤਾਂ। ਇਹਦੇ ਨਾਲ ਮੱਝਾਂ ਦੁੱਧ ਪੀਣੋਂ ਹਟ ਜਾਂਦੀਆਂ ਤੇ ਗਾਵਾਂ ਵੀ। ਦਾਰੂ ਵਾਲਾ ਹਟ ਜਾਏਗਾ ਦਾਰੂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੈਂ ਤੇਰੇ ਕੋਲ ਆਇਆ ਨਾ, ਤੂੰ ਤਾਂ ਭੱਜਿਆ ਨਹੀਂ ਜਾਣਾ, ਸਾਹ ਤੈਨੂੰ ਚੜ ਜਾਂਦਾ ਹੁੰਦਾ ਵੇਲਾ ਫਿਰ।
ਦੰਦੀ ਵੜ ਦੇਣੀ ਆ, ਦੰਦੀ ਵੜ ਦੇਣੀ ਆ।
ਤੂੰ ਕੀ ਕਰ, ਤੇਰੇ ਵੇਖ ਕੇ ਤੇਰੇ ਦੰਦ ਨਹੀਂ ਤੋੜਦਾ। ਤੈਨੂੰ ਕੋਈ ਬਚਾਉਣ ਵਾਲਾ ਨਹੀਂ ਮੈਂ ਮਾਈ ਦਾ ਨਾਲ ਫਿਰ।
ਤੁਹਾਡੀਆਂ ਮੈਂ ਮੁੱਛਾਂ ਹੀ ਐ ਖਿੱਚ ਦੂੰ।
ਹੈ ਕੀ ਕਹਿੰਦੀ, ਕੀ ਕਰਦੇ?
ਜਵਾਕਾਂ ਨੂੰ ਭੈਣ
ਜੀ ਟੀਵੀ ਦਾ ਰੀਚਾਰਜ ਕਰਦੇ ਨਹੀਂ
ਘਰੇ ਨੂੰ ਪਤਾ ਲੱਗ ਗਿਆ ਜੀ ਵੀ ਕਹਿੰਦਾ ਕਹਿੰਦੇ ਰਿਚਾਰਜ ਕਰਦੇ ਆ।
ਪਹਿਲਾਂ ਭਰਾਵਾ ਸਾਢੇ ਤਿੰਨ ਸੌ ਰੁਪਇਆ ਮਹੀਨੇ ਦਾ ਦੇਈਦਾ ਸੀ ਤੇ ਘੱਟੋ ਘੱਟ ਸੌ ਤੋਂ ਉੱਤੇ ਚੈਨਲ ਵੇਖੀਦੇ ਡਿਸ਼ ਦੇ। ਆ ਚੰਗੀ ਡਿਸ਼ ਬੰਦ ਹੋਈ ਹੁਣ ਭਰਾਵਾ, ਹਰੇਕ ਹਰੇਕ ਚੈਨਲ ਦੀ ਵੱਖਰੀ ਵੱਖਰੀ ਸਬਸਕ੍ਰਿਪਸ਼ਨ ਲੈਣੀ ਪੈਂਦੀ ਓ।
ਛੇ ਮਹੀਨਿਆਂ ਦੀ ਹੋਣਾ ਉਹ।
ਲੈ, ਛੇ ਮਹੀਨਿਆਂ ਵਾਲੀ ਹੋਣਾ, ਇੱਧਰ ਵੇਖ ਤੂੰ, ਵੇਖ ਤੂੰ। ਭਰਾਵਾ, ਪਤਾ ਕਿੰਨੇ ਚੈਨਲ ਬਣ ਜਾਂਦੇ ਆ? ਨੈਟਫਲਿਕਸ ਆ, ਐਮਾਜ਼ੋਨ ਆ, ਹੌਟਸਟਾਰ ਹੌਟਸਟਾਰ ਆ, ਹੁਣ ਤੂੰ ਜੀ ਟੀਵੀ ਵੱਖਰਾ ਦੱਸਤਾ ਈ ਤੇ ਆਹ ਪਤਾ ਨਹੀਂ ਕਿਹੜਾ ਚੱਲਦਾ ਪਿਆ ਈ।
ਕਰਨੇ ਤਿੰਨ ਚਾਰ ਆ ਜਿਹੜੇ। ਇਹ ਤਾਂ ਹੌਟਸਟਾਰ ਚੱਲਦਾ।
ਲੈ, ਸਬਸਕ੍ਰਿਪਸ਼ਨ ਲਊ ਬੰਦਾ ਯਾਰ, ਐ ਤਾਂ ਕਰਜ਼ਾਈ ਹੋਣ ਵਾਲੀ ਗੱਲ ਏ। ਇਹਨੇ ਉਂਗਲ ਲਾਈ ਸਾਡੀ ਮਾਤਾ ਨੂੰ, ਆ ਜੀ ਟੀਵੀ ਵੇਖਿਆ ਕਰ।
ਰੀਚਾਰਜ ਕੀ ਹੁੰਦਾ?
ਹੁਣ ਉਹ ਜੀ ਟੀਵੀ ਤੇ ਪੱਕੀ ਹੋਈ ਫਿਰਦੀ ਆ। ਰਹਿਣ ਦੇ, ਹੁਣ ਰੀਚਾਰਜ ਕਰਕੇ ਦੋ ਤੇ ਨਾਲ ਦੀ ਨਾਲ। ਟ੍ਰੈਡਮਿਲ ਕਿੰਨਾ ਟਾਈਮ ਚਲਾਈ ਸਵੇਰ ਦੀ ਅੱਜ?
ਟ੍ਰੈਡਮਿਲ ਮੈਂ ਨਹੀਂ ਅੱਜ ਚਲਾਈ।
ਲੈ ਠੀਕ ਆ ਵੀ, ਲਿਆਂਦੀ ਤੇਰੇ ਲਈ ਸਪੈਸ਼ਲ ਪਤਲੇ ਹੋਣ ਲਈ ਤੇ ਦੱਸ ਤੂੰ ਟ੍ਰੈਡਮਿਲ ਨਹੀਂ ਚਲਾਉਂਦੀ।
ਆ ਵੀ।
ਭਜਾਈ ਫਿਰਿਆ ਕਰ ਲੈ।
ਇਹ ਇਹਨੂੰ ਰੀਚਾਰਜ ਕਰ ਆ।
ਇਹਨੂੰ ਰੀਚਾਰਜ ਕਰਕੇ ਦੋ ਲੈ।
ਇਹਦਾ ਰੀਚਾਰਜ ਹੁਣ ਵੱਖਰਾ ਕਰੋ।
ਆਏ ਆਓ, ਇਹ ਆ ਲੋਗੋ ਲੋਗਨ ਆ ਗਿਆ ਉਹ।
ਲੌਗਇਨ ਆ ਗਿਆ। ਲੌਗਇਨ ਲੋਗਨ ਕੁਛ ਨਹੀਂ ਹੋਣਾ ਇਹ।
ਸਕੈਨਰ ਵੀ ਕੱਢ ਕੇ ਦੇਵਾਂ।
ਇਹ ਆਓ ਚੱਕ ਸਕੈਨਰ ਵੀ ਸਾਰਾ ਹੀ ਪਤਾ ਹੈ ਇਹਨੂੰ, ਸਾਰਾ ਹੀ A to Z ਪਤਾ ਹੀ। ਇਹ ਤਾਂ ਹੀ ਨਹੀਂ ਇਹਨੂੰ Paytm ਚਲਾ ਕੇ ਦਿੰਦਾ, ਇਹਨੇ ਤਾਂ ਪੈਸਾ ਜਾੜ ਦਿਆ ਕਰਨਾ ਸਾਡਾ। Google Pay, Paytm ਇਹਨੂੰ ਤਾਂ ਹੀ ਨਹੀਂ ਚਲਾ ਕੇ ਦਿੰਦਾ, ਆਨਲਾਈਨ ਟ੍ਰਾਂਜੈਕਸ਼ਨ।
ਮਾਰਨਿੰਗ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਗੁੱਡ ਆਫਟਰਨੂਨ ਹੋ ਗਈ ਆ, ਗੁੱਡ ਮਾਰਨਿੰਗ ਨਹੀਂ ਰਹਿ ਗਈ।
Okay, thank you. Good afternoon friends.
ਹਾਂ।
Good afternoon. ਆਪਾਂ ਇੰਨਾ ਕੁ ਵਜਨ ਘਟਾ ਲਿਆ, ਪਿਛਲੇ ਸਾਲ ਆਪਾਂ ਨੂੰ ਆ ਭੀੜੀ ਹੋ ਗਈ ਸੀ, ਅੱਜ ਪੂਰੀ ਆ ਗਈ ਫੇਰ। ਉਸ ਤੋਂ ਬਾਅਦ ਬਣੀ ਆ ਗੱਲ ਐ ਐਵੇਂ ਜਾਂਦਾ ਕਰਨੀਆਂ ਪੈਂਦੀਆਂ। Good morning. ਇਹ ਬੰਦੇ ਨੂੰ ਪਤਾ ਲੱਗ ਜੇ ਕਿ ਅਸੀਂ ਮੋਗੇ ਫਿਰਦੇ। ਕਿਉਂ ਆ ਗਿਆ ਕਿ ਨਹੀਂ? ਆਓ ਜੀ ਕਾਕਾ, ਵਾਹ ਜੀ ਵਾਹ। ਆਓ ਓਏ ਆ ਆ ਖਾਖਾ ਆਜੋ। ਲੋ ਸਤਿ ਸ੍ਰੀ ਅਕਾਲ ਜੀ। ਆਓ ਜੀ ਗਲੋ।
ਓ ਮਾਈ ਗॉड।
ਓ ਵਾਓ, ਕੀ ਖਾਣੇ ਤੁਸੀਂ ਦੱਸ ਸਕਦੇ ਹੋ ਸਾਨੂੰ?
ਖਾਣੇ ਨਹੀਂ, ਇਹ ਖਾਣ ਪੀਣ ਦਾ ਅਸਰ ਹੈ ਵੀਰ ਜੀ।
ਪੀਣ- ਨਹੀਂ, ਨਹੀਂ, ਪੀਣ ਇਹ ਪੀਣ ਪੀਣ ਦਾ ਹੀ ਅਸਰ ਆ ਜੀ, ਪੀਣ ਪੀਣ ਦਾ ਹੀ।
ਭਸਮਾਂ ਬਹੁਤ ਖਾਈ
ਇਹਨਾਂ ਦੇ ਮਗਰ ਨਾ ਲੱਗਿਓ, ਪੀਣ ਪੀਣ ਦਾ। ਆਓ ਜੀ, ਐ ਆਓ ਵੇਖ ਲਓ ਜੀ, ਬਦਾਮੀ ਰੰਗੇ ਮੁੰਡੇ ਆਏ ਹੋਏ। ਆ ਉੱਤੇ ਮੁੜ ਕੇ ਜਾ ਕੇ ਖਾਲੀ ਪਲੇਟਾਂ ਤੇ ਘੁੱਗੀ ਜਾਂਦਾ।
ਆ ਜਾ ਆ ਜਾ, ਸਾਡੇ ਤਾਂ ਅੱਗੇ ਰੰਗ ਉਹ ਜੇ।
ਛੇਤੀ ਆ ਜਾ, ਸਾਨੂੰ ਟੈਗ ਕਰ ਦੇਗਾ।
ਆਜੋ ਆਜੋ। ਹਾਏ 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 ਹਾਏ, ਕਿਤੇ ਤੁਹਾਡੇ ਆ ਪੈਂਟ ਪਾਈ ਤੇ ਜਿੱਦਾਂ ਤੁਹਾਡਾ ਢਿੱਡ ਹੌਲੀ ਹੌਲੀ ਹਿੱਲਦਾ ਨਾ, ਤੁਹਾਡੀ ਵਾਈਫ ਨੂੰ ਫੋਟੋ ਭੇਜਦਾ ਨਾ, ਤੇ ਉਹਨੇ ਤੁਹਾਡੇ ਨਾਲ ਦੁਬਾਰਾ ਵਿਆਹ ਕਰਾ ਲੈਣਾ।
ਚੱਪਲਾਂ ਹੀ ਬਦਲਣ ਵਾਲੀਆਂ ਰਹਿ ਗਈਆਂ।
ਵਾਹ ਵਾਓ, ਕਿੰਨੇ ਹੈਲਥੀ ਤੁਸੀਂ। ਵਾਓ, ਡਾਈਟ ਦੱਸ ਸਕਦੇ ਆਪਦੀ ਤੁਸੀਂ?
ਯੈਸ, ਡਾਈਟ ਬਹੁਤ ਮੇਨਟੇਨੈਂਸ ਆਪਣੀ।
ਹਾਂਜੀ, ਰਾਤ ਨੂੰ ਥੋੜੀ ਜਿਹੀ ਦਾਰੂ।
ਥੋੜੀ। ਅੱਜ ਕੱਲ ਨਹੀਂ ਫਰਕ ਰਹਿ ਗਿਆ ਵੀ ਕਾਕੇ ਮੁੰਡੇ ਕੁੜੀਆਂ 'ਚ। ਹਾਂ, ਸਹੀ ਗੱਲ ਆ, ਉਹ ਅੰਦਰ ਹੀ ਵੜ ਗਿਆ ਜੀ।
ਤੈਨੂੰ ਨੀ ਮੈਂ ਚੇਂਜਿੰਗ ਰੂਮ 'ਚ ਗਿਆ ਕਿ ਉੱਤੋਂ ਦੀ ਪਾਉਂਗਾ ਫੜ। ਓਏ ਓਏ, ਗਲਤ ਕੰਮ ਨਾ ਕਰੀ ਕੋਈ ਅੰਦਰ। ਚੇਂਜਿੰਗ ਰੂਮ 'ਚ ਟੌਪ ਲੱਗ ਕਿੱਡਾ ਸੋਹਣਾ ਵਾ। ਆ ਵੇਖ ਲੋ ਓਏ ਇੱਧਰ ਕਾਕੇ
ਲੱਗਦਾ ਫਿਰਦਾ ਹੀ।
ਨਿਰੀ ਬਰਫ਼ ਚ ਹੀ ਬਾਤਾ ਤੁਹਾਨੂੰ ਤਾਂ ਅੱਜ। ਆਏ ਹਾਏ ਹਾਏ ਹਾਏ, ਉੱਤੇ ਹੀ ਲਵਾਤੇ ਆ। ਆਏ ਹਾਏ ਹਾਏ।
ਘਾਟਾ ਵੀ ਪੈ ਗਿਆ ਕੱਪੜ ਨੂੰ ਇਹਦੇ ਥੱਲੇ ਬਹਿਣ ਦਾ।
ਹਾਂ, ਆਪਾਂ ਜਮਾ ਹੀ ਬਾਲੇ
ਚੌਲ ਠੰਡੇ ਹੋਏ, ਚੌਲ ਕਰਾਈ ਛੇਤੀ ਠੰਡੇ।
ਕਹਿੰਦਾ ਕਹਿੰਦਾ ਵੈਜ ਕਰਾਓ ਜੀ, ਕਹਿੰਦਾ ਮੈਂ ਚੌਲ ਖਾਣੀ ਆਇਆ ਇੱਥੇ। ਭਾਜੀ ਤੂੰ ਚੌਲ ਹੀ ਖਾਣੇ ਆ, ਖਾ ਲਿਆ ਕਰ ਨਾਨ ਵੈਜ ਛੱਡ ਪਰਾਂ।
ਭਰਾਵਾ, ਚੌਲਾਂ ਦਾ ਜ਼ਿਆਦਾ ਫਾਇਦਾ ਜਿੰਮ ਵਾਲੇ ਬੰਦੇ ਨੂੰ। ਹੋਰ
ਓਏ ਦਿਖਦਾ ਹੀ ਨਹੀਂ, ਓਏ ਦਿਖਦਾ ਹੀ ਨਹੀਂ, ਤੂੰ ਵੀ ਮੇਰੇ ਵਾਂਗੂ। ਜੀ ਆ ਉਹੀ ਹੈ ਨਾ ਜਿਹਦੇ ਨਾਲ ਮਤਲਬ ਕਿ ਪਸ਼ੂ ਦੁੱਧ ਦੁੱਧ ਪੀਂਦਾ ਹੋਵੇ ਤੇ ਹਟ ਜਾਂਦਾ। ਇਹਦੇ ਨਾਲ ਬੰਦੇ ਦੇ ਪਾ ਦਈਏ ਤੇ ਦਾਰੂ ਪੀਣੋਂ ਵੀ ਹਟ ਜੂ।
ਮੋਟੇ ਆ ਮਿਲ ਗਈ ਦਾਰੂ ਨੀ ਪੀਂਦਾ, ਲਾ ਦਈਏ ਤੇਰੇ ਤਾਂ। ਇਹਦੇ ਨਾਲ ਮੱਝਾਂ ਦੁੱਧ ਪੀਣੋਂ ਹਟ ਜਾਂਦੀਆਂ ਤੇ ਗਾਵਾਂ ਵੀ। ਦਾਰੂ ਵਾਲਾ ਹਟ ਜਾਏਗਾ।
ਆ ਜਾ ਆ ਜਾ।
ਇਹ ਕੀ ਚੱਕਰ? ਅੱਜ ਮੈਂ ਕੋਈ ਲਵਲੀ ਲੂਲੀ ਤੇ ਨਹੀਂ ਲਾਈ?
ਪਤਾ ਨਹੀਂ ਕੀ ਚੱਕਰ ਆ ਯਾਰ।
ਆ ਜਿਹੜਾ ਮੈਂ ਏਸੀ ਦੇ ਥੱਲੇ ਬਹਿ ਗਿਆ ਨਾ, ਇਹ
ਇਧਰੋਂ ਵੇ, ਇਧਰੋਂ ਬੇੜਾ ਕਰ।
ਇੱਧਰ ਦੋਵਾਂ ਦੇ ਬੇੜਾ
ਇੱਧਰ ਇੱਥੇ ਜੇ ਗਲੋ ਆ ਗਿਆ ਪੂਰਾ।
ਤੇਰੇ ਫੁੱਲ ਗੁਲਾਬੀ ਕਿਤੇ।
ਉਹ ਆਪਾਂ ਫਿਰ ਕਰਮਾ ਨਸ਼ੇ ਕਰਦੇ, ਲਿਪ ਬਾਮ ਲਾਈ ਦੀ ਭਰਾਵਾ, ਨਸ਼ੇ ਕਰਨਾ ਕਾਲੇ ਹੁੰਦੇ ਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।